Himachal Pradesh ਦੀਆਂ ਔਰਤਾਂ ਕਿਸੇ ਵੀ ਖੇਤਰ ਵਿੱਚ ਪਿੱਛੇ ਨਹੀਂ ਹਨ। ਔਰਤਾਂ ਦੀ ਕਾਮਯਾਬੀ ਦੀਆਂ ਲਗਾਤਾਰ ਖਬਰਾਂ ਆ ਰਹੀਆਂ ਨੇ। ਹੁਣ ਅਜਿਹੀ ਹੀ ਕਹਾਣੀ ਹਮੀਰਪੁਰ ਜ਼ਿਲ੍ਹੇ ਦੀ ਨੈਂਸੀ ਦੀ ਹੈ। ਨੈਂਸੀ Himachal Pradesh ਵਿੱਚ ਪ੍ਰਾਈਵੇਟ ਬੱਸ ਚਲਾਉਣ ਵਾਲੀ ਪਹਿਲੀ ਮਹਿਲਾ Bus Driver ਬਣ ਗਈ ਹੈ। ਵੀਰਵਾਰ ਨੂੰ ਉਸ ਸਮੇਂ ਹਰ ਕੋਈ ਹੈਰਾਨ ਰਹਿ ਗਿਆ, ਜਦੋਂ ਹਮੀਰਪੁਰ ਦੀਆਂ ਸੜਕਾਂ ਤੇ ਇੱਕ ਪ੍ਰਾਈਵੇਟ Bus Driver ਨੂੰ ਗੱਡੀ ਚਲਾਉਂਦੇ ਹੋਏ ਦੇਖਿਆ ਗਿਆ। ਦਰਅਸਲ ਨੈਂਸੀ ਨੇ ਪ੍ਰਾਈਵੇਟ ਬੱਸ ਸਰਵਿਸ ਵਿੱਚ ਡਰਾਈਵਰ ਵਜੋਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਪਹਿਲੇ ਦਿਨ ਜਿਵੇਂ ਹੀ ਇਹ ਬੱਸ ਗਲੋੜ ਰੂਟ ਤੋਂ ਹਮੀਰਪੁਰ ਬੱਸ ਸਟੈਂਡ ਤੇ ਪੁੱਜੀ, ਤਾਂ ਬੱਸ ਦੇ ਪ੍ਰਬੰਧਕ ਵਿਜੇ ਨੇ ਸਵਾਰੀਆਂ ਸਮੇਤ ਬੱਸ ਸਟੈਂਡ ਤੇ ਪੁੱਜੀ ਨੈਂਸੀ ਨੂੰ ਟੋਪੀ ਦੇ ਕੇ ਸਵਾਗਤ ਕੀਤਾ ਹੈ। ਜਾਣਕਾਰੀ ਮੁਤਾਬਕ ਨੈਂਸੀ ਨੇ ਪਿਛਲੇ ਸਾਲ ਹੀ H R T C Hamirpur ਤੋਂ ਬੱਸ ਚਲਾਉਣ ਦੀ ਟ੍ਰੇਨਿੰਗ ਲਈ ਸੀ। ਪਹਿਲਾਂ ਉਹ ਕਾਂਗੜਾ ਵਿੱਚ ਐਂਬੂਲੈਂਸ ਚਲਾ ਰਹੀ ਸੀ ਅਤੇ ਹੁਣ ਉਹ ਹਮੀਰਪੁਰ ਆ ਗਈ ਹੈ ਅਤੇ ਪ੍ਰਾਈਵੇਟ ਬੱਸ ਚਲਾਉਣ ਵਾਲੀ ਪਹਿਲੀ ਮਹਿਲਾ ਡਰਾਈਵਰ ਬਣ ਗਈ ਹੈ। ਨੈਂਸੀ ਨੇ ਦੱਸਿਆ ਕਿ ਇਹ ਸਫ਼ਰ ਇੱਕ ਛੋਟੀ ਕਾਰ ਚਲਾ ਕੇ ਸ਼ੁਰੂ ਕੀਤਾ ਸੀ ਅਤੇ ਉਸ ਦੇ ਮਾਤਾ-ਪਿਤਾ ਨੇ ਡਰਾਈਵਰ ਬਣਨ ਲਈ ਸਹਿਮਤੀ ਦਿੱਤੀ ਸੀ ਕਿ ਉਸਨੇ H R T C ਵਿੱਚ ਦੋ ਮਹੀਨੇ ਦੀ ਸਿਖਲਾਈ ਲਈ ਅਤੇ ਲਾਇਸੈਂਸ ਪ੍ਰਾਪਤ ਕੀਤਾ। ਉਸਨੇ ਦੱਸਿਆ ਕਿ ਅੱਜ ਪਹਿਲੀ ਵਾਰ ਪ੍ਰਾਈਵੇਟ ਬੱਸ ਵਿੱਚ ਸਵਾਰੀਆਂ ਲੈ ਕੇ ਜਾਣਾ ਚੰਗਾ ਤਜਰਬਾ ਰਿਹਾ ਹੈ। ਉਸਨੇ ਦੱਸਿਆ ਕਿ ਉਸ ਦਾ ਸੁਪਨਾ H R T C ਬੱਸ ਵਿੱਚ ਡਰਾਈਵਰ ਬਣਨ ਦਾ ਹੈ, ਜਿਸ ਨੂੰ ਉਹ ਪੂਰਾ ਕਰੇਗੀ। ਨੈਂਸੀ ਨੇ ਦੱਸਿਆ ਕਿ ਜੇਕਰ ਪਰਿਵਾਰ ਪੂਰਾ ਸਹਿਯੋਗ ਦੇਵੇ ਤਾਂ ਲੜਕੀਆਂ ਕਿਸੇ ਵੀ ਖੇਤਰ ਵਿੱਚ ਕੁਝ ਵੀ ਕਰ ਸਕਦੀਆਂ ਨੇ। ਨੈਂਸੀ ਨੇ ਦੱਸਿਆ ਕਿ ਲੜਕੀਆਂ ਨੂੰ ਆਪਣੀ ਝਿਜਕ ਛੱਡਣੀ ਪੈਂਦੀ ਹੈ ਅਤੇ ਬਹੁਤ ਕੁਝ ਸਹਿਣਾ ਪੈਂਦਾ ਹੈ, ਪਰ ਫਿਰ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ। ਬੱਸ ਵਿੱਚ ਸਫ਼ਰ ਕਰ ਰਹੀਆਂ ਔਰਤਾਂ ਨਿਸ਼ਾ ਅਤੇ ਨੇਹਾ ਨੇ ਦੱਸਿਆ ਕਿ ਉਹਨਾਂ ਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਇੱਕ ਕੁੜੀ ਬੱਸ ਚਲਾ ਰਹੀ ਹੈ।